ਕਿਸੇ ਰਹਨੇ ਆਪਣੇ ਔਰ ਹਰ ਕਿਸੇ ਦੇ ਵਿੱਚ ਤੇਰੀ ਟਿੰਡ ਕਰਕੇ ਮੱਲੇ ਵਾਲੇ ਨੇ ਖੋਤੇ ਤੇ ਬਾਇਆ ਹੋਣਾ ਇੱਕ ਟਾਈਮ ਤੇ ਕਹਿੰਦੇ ਉਹ ਜਿਹਾ ਆ ਗਿਆ ਸੀ ਵੀ ਮੱਲੇ ਚ ਕੋਈ ਕਰਤੂਤ ਹੁੰਦੀ ਸੀ ਨਾ ਅਕੀਆ ਐਡਾ ਵੱਡਾ ਮੂੰਹ ਲੈ ਕੇ ਮੇਰੇ ਸਿਰ ਤੇ ਚੜ ਗਿਆ ਫਿਰ ਕਹਿੰਦੇ ਬੂਟਾ ਗਾਲਾਂ ਕੱਢਦਾ ਗਾਲਾਂ ਤੇ ਮੈਂ ਕੱਢਾਂਗਾ ਤੈਨੂੰ ਅੰਨੀ ਦਿਆ ਤੈਨ ਮੱਲੇ ਚ ਰਹਿੰਦੀ ਤੁਮਿਸ ਨਹੀਂ ਆ ਮੈਂ ਮੱਲੇ ਚ ਪਾਣੀ ਖਿਲਾਰ ਕੇ ਮੱਛੀ ਦਾ ਪੂੰਗ ਛੱਡ ਦਿੱਤਾ ਔਰ ਇਸ ਦਾ ਲੁੱਟਣ ਵਾਲੇ ਪਾਈਰ ਦਾ ਮੂੰਹ ਹੈ ਤੇਰਾ ਇਸ ਰੰਗ ਗੰਡੇ ਘੱਟ ਨਾਲ ਕੁੜੀਆਂ ਨਹੀਂ ਲੱਭਦੀਆਂ ਹੁੰਦੀਆਂ ਇਹ ਤੇਰੀ ਕੋਈ ਗੱਲ ਆਪਸੇ ਜਿਹੜਾ ਨਹੀਂ ਡਈ ਤੈਨੂੰ ਸਾਰੀ ਸਮਝੇ ਮੈਂ ਜਾਣਾਂ ਅੱਜ ਤੂੰ ਬਾਤ ਗਲੀ ਚ ਨੰਗੇ ਤੰਗੂਠਿਆਲ ਵੇਖ ਕੇ ਨੰਗੀ ਮੇਰੇ ਅੰਗੂਠੇ ਦਾ ਨਾਉ ਲੱਥਾ ਮੈਂ ਅੰਗੂਠਾ ਹੀ ਲਾ ਦੇਗਾ this is the last warning no last ਨਾ ਕਰਿਆ ਕਰੇ ਸਰੰਦੀਆਂ ਰਖਤਾ ਬਾਅਦ ਦੇ ਜੋ ਜ਼ਲੀ ਲੋਣਾ ਪੈਂਦੇ ਚੁੱਪੇ ਦਰ ਦਰਤ ਚਬਲ ਜਾ ਇਨਾਵਤੇ ਨਜਾਇਜ਼ ਕਰ ਗਿਆ ਯਾਰ ਇਹੋ ਜਿਹਾ ਮੂੰਹ ਕੁੜੀ ਛੇੜ ਸਕਦਾ ਇਹੋ ਜਿਹਾ ਮੂੰਹ ਤੇ ਮਾਰਕੀਟ ਚਾਉਣਾ ਹੀ ਬੰਦ ਹੋ ਗਿਆ ਐੋ ਜਿਹਾ ਮੂੰਹ ਤਾਂ ਬਣਾ ਕੇ ਰੱਬ ਨੇ ਮੂੰਹ ਨਹੀਂ ਲਾਇਆ ਚਾਚਾ ਦੁਨੀਆ ਹੀ ਸਭ ਤੋਂ ਪਹਿਲਾਂ ਤੇਰਾ ਮੂੰਹ ਵੇਖ ਕੇ ਕਿਸੇ ਨੇ ਕਿਹਾ ਸੀ ਕੀ ਫਿੱਟੇ ਮੂੰਹ ਹਰ ਬੂਟੇ ਸਾਨੂੰ ਤੇਰਾ ਨਹੀਂ ਯਾਰ ਤੇਰਾ ਵਿਆਹ ਹੋਇਆ ਕਿਦਾਂ ਐਸੀ ਵੀ ਕੋਈ ਗੱਲ ਨਹੀਂ ਬੜੇ ਕਿੱਸੇ ਰਹੇ ਨੇ ਆਪਣੇ ਔਰ ਹਰ ਕਿਸੇ ਦੇ ਵਿੱਚ ਤੇਰੀ ਟੈਂਡ ਕਰਕੇ ਮੱਲੇ ਵਾਲੇ ਨੇ ਖੋਤੇ ਤੇ ਬਾਇਆ ਹੁਣ ਇੱਕ ਟਾਈਮ ਤੇ ਕਹਿੰਦੇ ਉਹ ਜਿਹਾ ਆ ਗਿਆ ਸੀ ਵੀ ਮੱਲੇ ਚ ਕੋਈ ਕਰਤੂਤ ਹੁੰਦੀ ਸੀ ਨਾ ਇਹ ਭੱਜ ਕੇ ਆਪੇ ਖੋਤੇ ਤੇ ਬੈਹਂਦਾ ਹੈ ਬਾਅਦ ਚ ਵੀ ਮੈਨੂੰ